ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਨਾ ਆਪਾਂ ਆਪਣੇ ਯਾਰ ਕੋਲੇ, ਜੱਗੀ ਕੋਲੇ ਪਹੁੰਚੇ ਹੋਏ ਹਾਂ, ਸ਼ਹਿਰ ਬਰਨਾਲਾ, ਸੇਖਾ ਰੋਡ, ਗੁਰੂ ਰਾਮਦਾਸ ਨਗਰ ਦੇ ਵਿੱਚ। ਜਰਸੀ ਵੀ ਦਿਖਾਵਾਂਗੇ, HF cross ਵੀ ਦਿਖਾਵਾਂਗੇ, ਗਿਰਲੈਂਡੋ ਦਾ ਕ੍ਰੋਸ ਵੀ ਦਿਖਾਵਾਂਗੇ। ਗਾਵਾਂ ਤਕਰੀਬਨ ਤਕਰੀਬਨ ਕਈ ਨਸਲਾਂ ਦੀਆਂ ਦਿਖਾ ਦਾਂਗੇ। ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਗਾਵਾਂ ਬਾਈ ਕੋਲੇ 7, ਪਰ ਕੁਆਲਿਟੀ ਬਹੁਤ ਚੰਗੀ ਹੈ। ਕੁਆਲਿਟੀ ਕਹਿ ਸਕਦੇ ਹਾਂ ਜਿਵੇਂ ਜਿੱਦਾਂ ਦੇ ਆ ਬੱਚੇ ਨੇ ਨਾ, ਇਹਨੂੰ ਆਪਾਂ ਮਾੜਾ ਨਹੀਂ ਕਹਿ ਸਕਦੇ। ਬਾਡੀ ਦੀ ਚਮਕ ਦਮਕ, ਅਡਰ ਕੁਆਲਿਟੀ, ਨਾਲ ਇਹ ਗੱਭਣ ਹੈ, ਕਿਤੇ ਕਈ ਭਰਾ ਸਮਝ ਜਾਣ ਵੀ ਬਾਜ਼ਾਰ ਬਜੂਰ ਲਾ ਰੱਖਿਆ। ਬਾਕੀ ਡਿਟੇਲ ਇਹਨਾਂ ਦੀ ਸਾਰੀਆਂ ਦੀ ਦੇਊਗਾ ਜੱਗੀ। ਆ ਜਾ ਜੱਗੀ ਫਿਰ। ਹੋਰ ਕੀ ਹਾਲ ਚਾਲ ਹੈ? ਚੜ੍ਹਦੀ ਕਲਾ?
ਐਨ ਕਿਰਪਾ ਬਾਬੇ ਨਾਨਕ ਦੀ।
ਆ ਲੈ ਮੋਬਾਈਲ ਲਾ ਦੇ ਸਾਇਲੈਂਟ ਤੇ ਡਿਟੇਲ ਐਂ ਦੱਸ ਦੇ ਟਕਾਈ ਨਾਲ ਕੱਲੀ ਕੱਲੀ ਵੱਛੀ ਦੀ, ਜਿਵੇਂ ਆ ਵੱਛੀ ਖੜੀ ਆ। ਮਾਰ ਗੈਰੀ ਕੈਮਰਾ ਇਹ ਤੇ ਓਏ, ਇਹਨੂੰ ਦਿਖਾ ਮਾਰ ਕੇ, ਸ਼ਕੀਨ ਸ਼ਕੂਨ ਵਾਲੀ ਆ।
ਬਾਈ ਜੀ ਦੂਜਾ ਸੂਆ ਗਈ ਇਹ, 6 ਦੰਦ ਦਾ ਮੂੰਹੋਂ ਪਿਓਰ,
ਹਾਂਜੀ, ਠੀਕ ਆ ਜੀ, ਪਿਓਰ ਜਰਸੀ।
ਜਮਾ ਪਿਓਰ ਜਰਸੀ ਹੈ ਪੰਜਾਬ ਦੀ। ਜੇ ਕੋਈ ਵੀ ਬੰਦਾ ਇਹ ਨਹੀਂ ਕਹਿ ਸਕਦਾ ਵੀ ਇਹ ਜਰਸੀ ਦੇ ਵਿੱਚ ਕ੍ਰਾਸ ਹੈਗਾ, ਟੌਪਰ ਜਰਸੀ ਹੈ ਜਿਹਨੂੰ ਆਪਾਂ 100 ਦੀ 110% ਕਹਿ ਸਕਦੇ।
ਠੀਕ ਆ ਜੀ, ਠੀਕ ਆ ਗੱਲ। ਇਹ ਆ ਗਈ ਪੰਜਾਬ ਵਾਲੀ ਜਰਸੀ, ਵਜਨ ਵਜੂਦ ਵਾਲੀ। ਤੇ ਹੁਣ ਗੈਰੀ ਇਹਦੇ ਅਡਰ ਤੇ ਮਾਰ ਕੈਮਰਾ ਓਏ, ਅਡਰ ਕੁਆਲਿਟੀ ਤੇ ਵੀ ਮਾਰ ਦੇ ਕੈਮਰਾ, ਤੇ ਜਦੋਂ ਇੱਧਰਲੇ ਬੰਨੇ ਜਾਊਗੀ ਨਾ ਅਡਰ ਦਾ ਪਛਾਣ ਤੋਂ ਵੀ ਦਿਖਾ ਦੇ। ਦਿਨ ਇਹ ਕੱਢਦੀ ਆ ਹਜੇ।
ਹਜੇ ਤਾਂ ਬਾਈ ਜੀ ਕੁਛ ਵੀ ਨਹੀਂ, ਐਦੂ ਤਾਂ ਇਹ ਮੰਨ ਲਓ ਵੀ 2 ਗੁਣੇ ਲੇਵਾ ਹੋਰ ਜ਼ਿਆਦਾ ਤਿਆਰ ਕਰ ਲੈਣਾ ਇਹਨੇ।
ਠੀਕ ਹੈ ਗੱਲ। ਤੋਰ ਚੋਬਰਾ।
ਹਜੇ ਐ ਮੰਨੋ ਵੀ ਰੁਪਈਏ ਦੇ ਵਿੱਚੋਂ ਅੱਧ ਵੀ ਨਹੀਂ ਤਿਆਰ ਕਰਿਆ ਇਹਨੇ।
ਪਹਿਲੇ ਪਹਿਲੇ ਨੰਬਰ ਤੇ ਦੋ ਨੰਬਰਾਂ ਤੇ ਜਰਸੀਆਂ ਦਿਖਾਊਂਗਾ, ਕੱਲੀ ਕੱਲੀ ਦਾ ਰੇਟ ਵੀ ਕਰਾ ਦੂੰਗਾ, ਫਿਰ ਜੋੜੇ ਜੋ ਤੁਹਾਨੂੰ ਪਤਾ ਇੱਕ ਮਾਫੀ ਵੀ ਕਰਾ ਦਾਂਗੇ। ਐ ਨੂੰ ਲੈ ਚੱਲ ਬਾਈ, ਧੁੱਪ ਜੀ ਚ ਲੈ ਚੱਲੀ। ਤੇ ਰੰਗ ਰੂਪ ਸ਼ਾਈਨਿੰਗ ਬਾਡੀ ਵਾਲੇ ਪੱਖ ਤੋਂ ਚਿੱਬ ਕੱਢਦੀ ਜਾਂਦੀ ਆ ਯਾਰ, ਜਿਹੜਾ ਸੱਜਣ ਦੇਖੂਗਾ ਨਾ ਉਹਦੇ ਦਿਲ ਨੂੰ ਖਿੱਚੂਗੀ ਜੱਗੀ ਇਹ।
ਬਾਹਲੀ ਚੰਗੀ ਵੱਛੀ ਆ ਬਾਈ ਜੀ, ਬਹੁਤ ਪਿਆਰੀ ਹੈ। ਚਲੋ ਆਪਾਂ ਤਾਂ ਹੁਣ ਹਨਾ ਵੇਚਣ ਵਾਸਤੇ ਲਿਆਉਂਦੇ ਆ, ਸਾਰੀਆਂ ਘਰੇ ਵੀ ਨਹੀਂ ਰੱਖ ਸਕਦੇ।
ਹਾਂ ਠੀਕ ਹੈ, ਕਮਾਲ ਆ ਬਾਈ।
ਮਤਲਬ ਜਿਹੜਾ ਵੀਰ ਇਹਨੂੰ ਲੈ ਗਿਆ ਕੋਈ ਕੇਅਰ ਕਰਨ ਵਾਲਾ, ਇਹ ਤੋਂ ਜਿਹੋ ਜਿਹਾ ਮਰਜ਼ੀ ਬੱਚਾ ਲੈ ਲਵੇ, ਜਿਹੋ ਜਿਹੀ ਮਰਜ਼ੀ ਬਰੀਡ ਤਿਆਰ ਕਰ ਲਵੇ।
ਠੀਕ ਹੈ ਗੱਲ, ਠੀਕ ਹੈ। ਇੱਥੇ ਰੋਕੀ ਮਾੜੀ ਜੀ, ਇੱਥੇ ਰੋਕ ਲੈ।
ਇਹੋ ਜਿਹੀਆਂ ਗਾਵਾਂ ਤਿਆਰ ਕਰਨ ਵਾਸਤੇ ਜੇ ਆਪਾਂ ਘਰੇ ਆਪ ਫਾਰਮ 'ਚ ਤਿਆਰ ਕਰਨੀਆਂ ਹੋਣ ਤਾਂ 5 ਤੋਂ 7 ਸਾਲ ਲੱਗ ਜਾਂਦੇ ਇਹੋ ਜਿਹੀਆਂ ਬੱਚੀਆਂ ਤਿਆਰ ਕਰਨ ਨੂੰ।
ਠੀਕ ਹੈ, ਠੀਕ ਹੈ, ਲੈ ਚੱਲ ਬਾਈ। ਚੀਜ਼ ਕੁਆਲਿਟੀ ਦੀ ਆ, ਖਰੀ ਆ ਜਮਾ ਯਾਰ, 100 ਦਾ 100। ਆਰਡਰ ਵੀ ਫੁੱਲ ਬਣਾਊਗੀ,
ਬੜੀ ਟੌਪ ਕੁਆਲਿਟੀ ਹੈ ਯਾਰ, ਜਿੰਨੀ ਕਹਦੇ 100 ਦੀ 100 ਹੀ ਆ ਜਮਾ।
ਪਿਓਰ ਪੰਜਾਬ ਵਾਲੀ ਵਜੂਦ ਵਾਲੀ ਜਰਸੀ ਆ ਗਈ, ਜਾਨ ਵਾਲੀ। ਚਾਰੋਂ ਥਣ ਲੱਗੇ ਨੇ,
ਬਾਕੀ ਵੱਡੀ ਬੁੱਢੀ ਬਹੁਤ ਆਏ ਨਹੀਂ ਹੈਗੀ, ਚੌੜੀ ਚੂੜੀ ਬਹੁਤ ਆ ਬੱਚੀ,
ਹਾਂ ਤੇ ਚਾਰੋਂ ਥਣ ਲੱਗੇ ਨੇ, ਲੱਗੇ ਵੀ ਸਿੰਗਲ ਨੇ, ਲੱਗੇ ਵੀ ਗੈਪ ਤੇ ਨੇ, ਜਿਵੇਂ ਬਾਈ ਨੇ ਦੱਸਿਆ।
ਕੋਈ ਬਚੀ ਬੁਚੀ ਨਹੀਂ ਹੈਗੀ ਇਹਦੇ ਕੁਛ ਵੀ ਨਹੀਂ।
ਸੁਭਾਅ ਦੀ ਠੰਡੀ ਆਹ ਚੀਜ਼ ਬਹੁਤ ਪਈ ਆ ਇਹਦੀ, ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਬਣੂਗੀ ਵੱਛੀ, ਬਣਨ ਵਾਲੀ ਆਈਟਮ ਆ।
ਬਹੁਤ ਚੰਗੀ ਬਣੂਗੀ ਬਾਈ, ਬਹੁਤ ਚੰਗੀ ਬਣੂਗੀ, ਪੂਰੀ ਟੌਪ।
ਇੱਥੋਂ ਦਿਖਾਏ, ਥੋੜਾ ਡਰਦੀ ਆ ਆਹ ਚੀਜ਼ਾਂ ਤੋਂ, ਸੁਭਾਅ ਦੀ ਆ ਗਈ ਠੰਡੀ ਸੀਲ ਆ।
ਉਹ ਮੋਬਾਈਲ ਤੋਂ ਡਰਦੀ ਆ ਥੋੜੀ ਜਿਹੀ, ਥੋੜਾ ਜਿਹਾ ਕੈਮਰੇ ਤੋਂ ਡੰਗਰ ਡਰਨ ਲੱਗ ਜਾਂਦੇ ਆ ਵੀ ਡਾਕਟਰ ਨਾਲ ਵੀ ਕਿਤੇ ਡਾਕਟਰ ਤਾਂ ਨਹੀਂ।
ਠੀਕ ਹੈ ਗੱਲ। ਕਿੰਨੇ ਦਿਨ ਪੈਂਡਿੰਗ ਨੇ ਜੱਗੀ ਇਹਦੇ?
ਬਾਈ ਜੀ ਇੱਕ ਹਫ਼ਤਾ ਬਾਕੀ ਹੈ ਦੁੱਧ।
ਕਿੰਨਾ ਕੁ ਦੁੱਧ ਪਾ ਸਕਦੀ ਆ ਇਹ?
ਬਾਈ ਜੀ ਮਾਲਕ ਨੇ ਆਪਾਂ ਨੂੰ 28 ਕਿਲੋ ਦੱਸਿਆ, ਪਰ 25 ਕਿਲੋ ਦੁੱਧ ਜਿਹੜਾ ਮੌਸਮ ਆ ਰਿਹਾ ਮੂਹਰੇ, ਮੈਂ ਕਿਹਾ 25 ਤਾਂ ਜਮਾ ਬਾਈ ਯਾਰ ਵੱਟ ਤੇ ਹੀ ਪਿਆਗਾ ਵੀ ਚਾਹੇ ਜਮਾ ਦਰਮਿਆਨੀ ਕੇਅਰ ਹੀ ਕਰ ਲੈ ਕੋਈ।
ਠੀਕ ਹੈ ਗੱਲ। 25 ਵਾਲਾ ਰੌਲਾ ਹੀ ਨਹੀਂ ਕੋਈ। ਠੀਕ ਹੈ ਗੱਲ। 25 ਵਾਲਾ ਜੱਗੀ ਕਹਿੰਦਾ ਕੋਈ ਰੌਲਾ ਨਹੀਂ। ਪੈਸੇ ਜੱਗੀ ਕਿੰਨੇ ਲਵਾਂਗੇ ਇਹਦੇ?
ਬਾਈ ਜੀ, ਜਦੋਂ ਇਹਦਾ ਕੋਈ ਜਿਹੜੇ ਆਪਣੇ ਮੁੱਲ ਹੋਣਗੇ ਨਾ, ਇੱਕ ਵੀਰ ਬਣ ਕੇ ਹੱਥ ਬੰਨ੍ਹ ਕੇ ਆਪਣੀ ਵੀਡੀਓ ਦੇ ਵਿੱਚ ਬੇਨਤੀ ਆ ਮੇਰੀ, 1000 ਜਾਂ ਹੱਦ ਤੋਂ ਵੱਧ ਬਸ 2000 ਰੁਪਿਆ ਛੋੜ ਹੋਊਗੀ, ਮਤਲਬ ਉਦੋਂ ਵੱਧ ਨਹੀਂ ਹੋਣਾ ਕੰਮ।
ਹਾਂਜੀ, ਠੀਕ ਹੈ ਜੀ, ਠੀਕ ਹੈ ਗੱਲ,
ਆਪਣੇ ਬਿਲਕੁਲ ਆਪਾਂ ਮੁੱਲ ਹੀ ਉਹ ਕਰਾਂਗੇ ਜਿਹੜੇ ਤੁਹਾਨੂੰ ਪਤਾ ਹੀ ਆਪਣੇ ਮੁੱਲ ਬਿਲਕੁਲ ਬਰਾਬਰ ਦੇ ਹੁੰਦੇ ਆ।
ਠੀਕ ਹੈ। ਲੈ ਦੱਸ ਦੇ ਹੁਣ, ਟਾਈਮ ਨਾ ਲਾ ਜਾਵੇ।
ਵੀਰੇ ਇਹ ਵੱਛੀ ਆਪਾਂ 75,000 ਦੀ ਦੇ ਦਾਂਗੇ ਬਸ।
ਦੇਣੀ ਆ 75 ਦੀ ਇਹ ਵੱਛੀ ਸੱਜਣੋ, 75 ਦੀ ਦੇਣੀ ਆ।
ਹਾਂ,
ਘੱਟ ਵੱਧ ਵਾਲੇ ਪਰੇਸ਼ਾਨ ਨਾ ਕਿਰਪਾ ਕਰਕੇ ਨਾ ਕਰਿਓ। ਘੱਟ ਪੈਸੇ ਲਾਉਣ ਵੇਲੇ ਨਾ ਇੱਕ ਵਾਰੀ ਸੋਚ ਜ਼ਰੂਰ ਲਓ ਵੀ ਯਾਰ ਆਪਾਂ ਚੰਗੀ ਚੀਜ਼ ਦੀ ਚੋਣ ਕਰ ਰਹੇ ਹਾਂ, ਚੰਗੀ ਚੀਜ਼ ਖਰੀਦ ਰਹੇ ਹਾਂ। ਤੇ ਹੁਣ 2 ਨੰਬਰ ਤੇ ਆ ਵੀ ਜਰਸੀ ਆ ਗਈ। ਲੈ ਇਹ ਵੀ ਅਜੇ ਫੁੱਲ ਬਣੂਗੀ। ਤੋਰ ਬਾਈ ਖੋਲ ਕੇ। ਥਣ ਦਾ ਸਾਈਜ਼ ਦਿਖਾਈ ਯਾਰ, ਥਣ ਦਾ ਸਾਈਜ਼।
ਤੋਰ ਪੁੱਤ, ਬੜਾ ਟੌਪ ਲੇਵਾ ਯਾਰ, ਤੇ ਇੰਨੀ ਕੁਆਲਿਟੀ ਹੈ ਨਾ। ਤੋਰ ਪੁੱਤ ਨੂੰ ਤੋਰ ਦੇ ਪਹਿਲਾਂ। ਸੂਆ ਦੂਜਾ ਤੇ ਬਰੀਕ ਹੱਡੀ ਦੀ, ਨਿਰੀ ਦੁੱਧ ਵਾਲੀ ਹੱਡੀ ਲੱਗੀ ਐ ਇਹਦੇ।
ਇਹ ਵੀ ਜਰਸੀ ਦੇ ਵਿੱਚ ਆ ਗਈ, ਇੱਥੋਂ ਫੇਸ ਤੇ ਮਾਰ ਦੀ ਮੇਰੀ ਕੈਮਰਾ।
ਪਿਓਰ ਜਰਸੀ, ਇੱਕ ਇਹ ਨਹੀਂ ਨਿੱਕਾ ਨਿੱਕਾ ਕੰਨ, ਦੋ ਦੋ ਉਂਗਲਾਂ ਦਾ ਹੀ ਕੰਨ ਆ ਜਮਾਂ।
ਠੀਕ ਹੈ ਗੱਲ। ਇਹਦੇ ਕਿੰਨੇ ਦਿਨ ਪੈਂਡਿੰਗ ਨੇ? ਸੂਆ ਕਿਹੜਾ ਬਾਈ?
ਇਹਦਾ ਵੀ ਸੂਆ ਦੂਜਾ ਬਾਈ ਜੀ,
ਦਿਨ ਕਿੰਨੇ ਪੈਂਡਿੰਗ?
ਦਿਨ 6 ਦਿਨ ਲੈ ਜੂਗੀ ਹਜੇ, 5-6 ਦਿਨ। ਚਲੋ ਗੱਡੀ 'ਚ ਚੜ੍ਹ ਕੇ 2 ਦਿਨ ਪਹਿਲਾਂ ਵੀ ਸੂ ਸਕਦੀ ਆ, ਮਤਲਬ 5-6 ਦਿਨ ਤਾਂ ਹਜੇ ਪਏ ਆ ਪੂਰੇ।
ਆਰਡਰ ਬਿੱਗ ਸਾਈਜ਼ ਦਾ ਹੀ ਬਣਾਊਗੀ ਬਾਈ ਫੁੱਲ ਨਾ,
ਬੜਾ ਟੌਪ ਯਾਰ, ਬੜਾ ਸੋਹਣਾ ਫਿਕਸ ਆਰਡਰ ਆ ਯਾਰ। ਇੱਕ ਚਵਾਈ ਨਾ ਇੰਨੀ ਕੁ ਚੰਗੀ ਆ ਯਾਰ, ਨਾਲੇ ਗੱਭਣ ਦੀ ਵੀ, ਮਤਲਬ ਜੇ ਗੱਭਣ ਦੀ ਬੰਦਾ ਚੋਣ ਲੱਗ ਜਾਏ ਜੀ ਕਰਦਾ ਵੀ ਚੋਈ ਜਾ, ਬੜੇ ਸੋਹਣੀ ਚਵਾਈ ਬਾਹਲੀ ਯਾਰ, ਬਾਲਟੀਆਂ ਦੱਸਿਆ ਕਰੂਗੀ ਗੁਆਂਢੀਆਂ ਦੇ ਘਰੇ ਵੀ ਚਵਾਈ ਕਰਨੀ।
ਕੱਦ ਇਹਦਾ ਵੀ ਚੰਗਾ। ਠੀਕ ਹੈ, ਠੀਕ ਹੈ ਗੱਲ। ਫਰਾਟੇ ਵਾਲੀ ਚਵਾਈ ਆ ਵੀ ਕੋਈ ਚੋਈ ਜਾਂਦਾ। ਤੇ ਗਾਵਾਂ ਬਹੁਤ ਕਮਾਲ ਦੀਆਂ ਨੇ ਬਾਈ ਕੋਲੇ ਯਾਰ। ਚੰਗੀ ਵੱਛੀ ਆ, ਆਰਡਰ ਬਹੁਤ ਬਣਾਊਗੀ, ਅੱਗੇ ਪਿੱਛੇ ਦਾ ਆਰਡਰ ਬਣਾਊਗੀ। ਇੱਕ ਤਾਂ ਹੀ ਹੁੰਦਾ ਮਾੜਾ ਮੋਟਾ ਜਿਹਾ, ਅੱਗੇ ਵੀ ਬਣਾਊ ਤੇ ਪਿੱਛੇ ਨੂੰ ਵੀ ਬਣਾਊਗੀ ਤੇ ਚਵਾਈ ਦੀ ਨਿਕਲੂਗੀ ਐਨ ਫੋਕੀ। ਇੱਥੋਂ ਰੰਗ ਚੈੱਕ ਕਰ ਸਕਦੇ ਐਨ ਪਿਆ ਜਮਾ ਰੰਗ 100 ਦਾ 100 ਚਮਕ ਵਾਲਾ ਰੰਗ ਆ।
ਟੌਪ ਕਲਾਸ ਵੀਰੇ ਯਾਰ, ਸੋਨਾ ਜਮਾ, ਕੋਈ ਇੱਕ ਕੋਈ ਸ਼ੈਡ ਨਹੀਂ, ਕੋਈ ਛੱਪਾ ਨਹੀਂ, ਪੂਰਾ ਅਗਲਾ ਵੀਡੀਓ ਦੇਣਾ ਨਹੀਂ ਵੀ ਕਿਸੇ ਕਿਸਮ ਦਾ ਵੀ
ਆਹੋ ਹੋਈ ਬੰਨੇ ਇੱਥੋਂ ਦੋਨੇ ਦਿਖਾਈ ਕਰੀ ਓਏ, ਦੋਨੇ ਵੱਛੀਆਂ ਦਿਖਾਈ ਪਛਾਣ ਨੂੰ ਹੋ ਕੇ ਇੱਥੋਂ ਦੋਨੇ ਦਿਖਾ ਦੇ। ਜੇ ਕਿਸੇ ਨੇ ਜੋੜੇ ਹੀ ਲੈਣਾ ਜੋੜੇ ਚੋਂ ਵੀ ਕਰਾ ਦੂ, ਤੋਹਫੇ ਹੀ ਨੇ ਦੋਨੇ ਯਾਰ। ਇਹਦਾ ਜੱਗੀ ਕੀ ਰੇਟ ਆ?
ਟੌਪਰ ਹੀ ਆ ਬਾਈ ਯਾਰ। ਜਿਹੜੇ ਵੀਰ ਹੁਣ ਜਿਵੇਂ ਭੈਣਾਂ ਨਵੀਆਂ ਫਾਰਮ ਤਿਆਰ ਕਰਦੀਆਂ ਨੇ ਵੀਰ ਹਨਾ, ਉਹਨਾਂ ਲਈ ਯਾਰ ਬਹੁਤ ਬੈਨੀਫਿਟ ਚੀਜ਼ ਆ, ਜਿਹੋ ਜਿਹੀ ਮਰਜ਼ੀ ਬਰੀਡ ਤਿਆਰ ਕਰ ਲੈਣ।
ਠੀਕ ਆ ਗੱਲ। ਇਹਦਾ ਰੇਟ ਜੱਗੀ ਦੋ ਨੰਬਰ ਵਾਲੀ ਵੱਛੀ ਦਾ ਰੇਟ
ਇਹ ਬਾਈ ਜੀ ਇਹਦਾ ਹਾਂ ਨਾ ਦਾ ਮੁੱਲ 60,000 ਰੁਪਇਆ
ਸਿਰਫ।
ਬਸ, ਆਪਾਂ ਮੁੱਲ ਨਹੀਂ ਕਰਨੇ।
ਨਾ ਸੱਜਣਾ ਹੈਰਾਨ ਕਰਤੀ ਦੁਨੀਆ ਜਮੀ।
ਅੱਜ ਦਾ ਹੈਰਾਨ ਵਾਲਾ ਕੰਮ ਹੀ ਆ,
ਇਹਦਾ ਮੁੱਲ ਹਾਂ ਨਾ ਦਾ ਬਾਈ ਕਹਿੰਦਾ ਸਿਰਫ 60,000 ਰੁਪਿਆ। ਇਹ ਸਿਰਫ ਤੁਹਾਨੂੰ ਮੈਂ ਤਾਂ ਲਾ ਰਿਹਾ ਵੀ ਇਹ ਜਰਸੀ ਆ, ਐਡੇ ਆਰਡਰ ਵਾਲੀ ਨਹੀਂ, ਐਡੇ ਆਰਡਰ ਵਾਲੀ ਆ।
ਟੌਪਰ ਆ ਬਾਈ। ਕੋਈ ਵੀ ਬੰਦਾ ਆਨਲਾਈਨ ਵੀ ਮੰਗਾਉਣੀ ਚਾਹਵੇ ਨਾ, ਉਹਦਾ 75 ਬਾਈ ਜੀ, ਇਹਦਾ 60।
ਉਹਦਾ 75 ਆ ਜੱਗੀ, ਉਹਦਾ
ਇਹ ਫਿਕਸ ਪ੍ਰਾਈਜ਼ ਨੇ।
1 ਲੱਖ ਤੇ 35,000, 1 ਲੱਖ ਤੇ 35 ਹੋ ਗਿਆ।
ਹਾਂ ਜੀ, ਇਹ ਫਿਕਸ ਪ੍ਰਾਈਜ਼ ਨੇ ਵੀਰ ਬਣ ਕੇ ਆਪਾਂ ਨੂੰ ਐ ਕੋਈ 10-15 ਹਜ਼ਾਰ ਘੱਟ ਵਾਲਾ ਫੋਨ ਲਾਉਂਦਾ, ਜੋੜੇ ਚ ਮਾਨਤਾਨ ਕਰ ਦਿਆਂਗੇ ਬਾਈ ਦਾ, ਜਿਹੜੇ ਵੀਰ ਨੇ ਮੰਗ ਲਈਆਂ ਯਾਰ ਬੜਾ ਦੇ ਕੇ ਤੋਂ ਛੱਡ ਦਿਆਂਗੇ।
ਜੋੜੇ ਜੋੜੇ ਚ 2000 ਛੱਡ ਦਾਂਗੇ ਜੋੜੇ ਚੋਂ। ਆ 2000 ਰੁਪਏ ਜੋੜੇ ਚੋਂ ਛੱਡ ਦਾਂਗੇ। ਰੇਟ ਬਾਈ ਦੇ ਪਹਿਲੀ ਖਿੱਚਵੇਂ ਨੇ, ਕਿਉਂਕਿ ਜ਼ਿਆਦੇ ਆਪਾਂ ਵੀ ਖਿਚਾਈ ਕਰ ਨਹੀਂ ਸਕਦੇ ਹਨਾ।
ਆਪਾਂ ਜਮਾ ਬਰਾਬਰ ਦੇ ਰੇਟ ਨੇ ਅੱਜ। ਹਾਂ, ਕੀ ਹੁੰਦਾ ਨਾ ਗੱਲ ਵੀਰੇ, ਆਪਾਂ ਤਾਂ ਦੇਖ 35 ਸਾਲ ਦੀ ਉਮਰ ਆ ਹਜੇ, ਪ੍ਰਮਾਤਮਾ ਸੁੱਖ ਰੱਖੇ ਵੀ 30 32 ਸਾਲ ਹੋਰ ਕਾਰੋਬਾਰ ਕਰਨਾ, ਆਪਾਂ ਤਾਂ ਗਾਹਕ ਲਾਉਣੇ ਆ।
ਖੋਲੀ ਬਾਈ ਹੱਥ। ਠੀਕ ਹੈ ਗੱਲ। ਗਰੀ ਇਹਦੇ ਮਾਰੀ ਆਰਡਰ ਤੇ ਯਾਰ, ਕੱਚੀ ਆ ਨਾ ਨੇ। ਥਣ ਦਾ ਸਾਈਜ਼ ਦਿਖਾ ਇੱਥੋਂ, ਇਹਦੀ ਫੇਸ ਕੁਆਲਿਟੀ ਤੇ ਮਾਰਦੀ, ਬਿਊਟੀ ਚ ਬਾਲੀ ਆ ਯਾਰ। ਲੈ ਚੱਲ ਕੋਈ ਨਹੀਂ, ਬੰਦ ਬੰਨੇ ਮਾਰਦੀ।
ਹੌਲੀ ਹੌਲੀ ਪੁੱਤ, ਕੋਈ ਨਹੀਂ ਬਾਹਰ।
ਆਰਡਰ ਕੁਆਲਿਟੀ ਬਾਕਮਾਲ ਆ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ ਤੇ ਚਮਕ ਬਹੁਤ ਆ ਬੱਚੀਆਂ ਯਾਰ ਹਨਾ।
ਮੈਂ ਕਿਹਾ ਯਾਰ ਟੌਪਰ ਹੀ ਆ ਬਾਈ ਯਾਰ, ਕਾਹਦੀਆਂ ਬਸ ਆਪਾਂ ਤਾਂ ਨਾ ਸਿਰਫ ਆਪਾਂ ਨੂੰ ਜੇ ਕੋਈ ਬੰਦਾ ਐ ਕਵੇ ਨਾ ਵੀ ਯਾਰ ਸਹੁੰ ਖਾ ਲਾ, ਆਪਾਂ ਸਹੁੰ ਖਾਣ ਨੂੰ ਵੀ ਤਿਆਰ ਆ, ਆਪਾਂ ਹਜ਼ਾਰ ਹਜ਼ਾਰ 2-2 ਹਜ਼ਾਰ ਰੁਪਏ ਤੀ ਆਪਾਂ ਨੂੰ ਆਇਆ ਵੀ ਆਪਾਂ ਉਦੋਂ ਨਗ ਵੱਧ ਵੇਚ ਲੈਂਦੇ ਆ।
ਇਹ ਆ ਗਈ HF cross ਦੇ ਵਿੱਚ। ਠੀਕ ਆ, ਇੱਥੋਂ ਫੇਸ ਤੇ ਕੈਮਰਾ ਮਰਵਾ ਦੀ ਬਾਈ, ਫੇਸ ਕਰ ਦੇ ਬਾਈ ਬਣੀ।
ਰੋਕ ਲਾ ਪੁੱਤ, ਰੋਕ ਲਾ ਬੱਚੇ ਇੱਥੇ।
ਇੱਥੇ ਇੱਥੇ ਰੋਕ ਲੈ, ਫੇਸ ਤੇ ਜ਼ਰੂਰ ਮਾਰੀ ਕਿਉਂਕਿ ਬਿਊਟੀ ਵਾਲੇ ਪੱਖ 'ਚ ਵੀ ਚੰਗੀ ਆਉਂਦੀ ਆ। ਆ ਇੱਥੋਂ ਇੱਥੋਂ ਦਿਖਾ, ਬਿਊਟੀ ਵਾਲੇ ਪੱਖ 'ਚ ਵੀ ਚੰਗੀ ਆਉਂਦੀ ਆ। ਇੱਧਰਲੇ ਬੰਨਿਓ ਲਿਆ ਬਾਈ। ਸੂਆ ਕਿਹਦਾ ਜੱਗੀ?
ਸੂਆ ਦੂਜਾ ਬਾਈ ਜੀ, ਸਾਰੀਆਂ ਦੂਜਾ ਦੂਜਾ ਸੂਆ ਹੀ ਨੇ ਆਪਣੇ ਕੋਲ, ਇੱਕ ਹਫ਼ਤਾ ਬਾਕੀ ਹੈ ਜੀ।
ਕਿੰਨੇ ਦਿਨ ਪੈਂਡਿੰਗ ਨੇ? ਕਿੰਨੇ ਦਿਨ ਪੈਂਡਿੰਗ ਨੇ ਜੀ? ਥਣ ਦਾ ਸਾਈਜ਼ ਬੜਾ ਸੋਹਣਾ ਰੱਖਦੀ ਹੈ ਨਾ
ਬਾਈ ਟੌਪਰ ਹੀ ਆ ਯਾਰ, ਥਣ ਲੇਵੇ ਦੀਆਂ ਤਾਂ ਨਾ ਸਾਰੀਆਂ ਬੱਚੀਆਂ ਹੀ।
ਤੇ ਬਾਕੀ ਰੰਗ ਰੁੰਗ ਵੀ ਫੁੱਲ ਚਮਕ ਵਾਲਾ ਆ ਗਿਆ। ਇੱਥੇ ਜਦੋਂ ਅੰਦਰ ਨੂੰ ਜਾਊਗੀ ਨਾ, ਕਲੀਅਰ ਉੱਥੇ ਆਊਗੀ। ਇੱਥੇ ਦਿਖਾ ਗਰੀ ਓਏ। ਆਰਡਰ ਉਡਰ ਵਾਲੇ ਉਹੀ ਗੱਲ ਆ, ਚੱਬ ਕੱਢ ਦੂ ਜਦੋਂ ਤਿਆਰ ਹੋਊਗੀ ਜਾ ਕੇ। ਥਣ ਵੀ ਯਾਰ ਗੁਲਾਬੀ ਥਣ ਲੱਗਿਆ, ਮੁੱਠੀ ਦੀ ਚਵਾਈ ਵਾਲਾ।
ਮੈਂ ਕਿਹਾ ਯਾਰ ਬਰੀਕੀ ਦੇਖ ਲੈ ਬਾਈ ਯਾਰ, ਕਿਹੜਾ ਇਹਨੂੰ ਪਿੰਡਾ ਦੇਖ ਲੈ ਕਿਹੜਾ ਲੱਗਿਆ, ਦੁੱਧ ਵਾਲਾ ਨਿਰਾ ਜਮਾ ਕਾਗਜ਼ ਲੈ।
ਤੁਹਾਡਾ ਮਨ ਖੁਸ਼ ਹੋਊਗਾ ਯਾਰ ਜਦ ਦੇਖਾ। ਇੱਥੋਂ ਇੱਥੋਂ ਮਾਰੀ ਕਰੀ ਫੇਸ, ਫੇਸ ਕੁਆਲਿਟੀ ਵਾਲੇ ਪੱਖ ਤੇ ਜ਼ਰੂਰ ਮਾਰਦੀ।
ਚਮਕ ਦਮਕ ਬਾਹਲੀ ਟੌਪ ਆ ਯਾਰ ਬੱਚੀ 'ਚ। ਹੜ ਪੁੱਤ, ਉਹ ਗਾਂ ਸਿੱਧੀ ਕਰ ਪੁੱਤ, ਪਰਲੀ ਉਹ ਗਾਂ।
ਇਹ ਇੱਥੋਂ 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 ਮਾਰ, ਫੇਸ ਵਾਲੇ ਪੱਖ ਤੋਂ ਮਰਵਾ ਦੇ। ਬਿਊਟੀ 'ਚ ਵੀ ਫੁੱਲ ਆ, ਦੁੱਧ ਵੀ ਚੰਗਾ ਪਾਊਗੀ। ਪੈਸੇ ਜੱਗੀ
ਯਾਰ ਇਹੋ ਜਿਹੇ ਬੱਚਿਆਂ ਤੋਂ ਜੇ ਜਿਹੀ ਮਰਜ਼ੀ ਬਰੀਡ ਲੈ ਲਓ ਹਨਾ।
ਕਿੰਨੇ ਪੈਸੇ ਲਵਾਂਗੇ ਇਹਦੇ?
ਪੈਸੇ ਇਹਦਾ ਵੀ 60,000 ਹੀ ਲੈ ਲਾਂਗੇ ਬਾਈ ਯਾਰ, ਹੋਰ ਦੱਸ।
60 ਇਹਦਾ ਵੀ
ਜਮਾ ਚ ਬਸ ਐ ਮੰਨ ਵੀ ਜਿਹੜੇ ਵੀਰ ਨੇ ਫੋਨ ਲਾ ਲਿਆ, ਬਸ ਇੱਕ ਹੱਥ ਬੰਨ ਕੇ ਵਾਰ-ਵਾਰ ਬੇਨਤੀ ਆ ਵੀਰ ਬਣ ਕੇ 55 57 ਵਾਲਾ ਫੋਨ ਨਾ ਲਾਇਓ।
ਠੀਕ ਹੈ ਗੱਲ। ਅੱਜ ਤਾਂ ਵੀ ਜ਼ਿਆਦੇ ਖਿੱਚਿਓ ਨਾ, ਅੱਜ ਕੰਮ ਕਹਿੰਦੇ ਉਹ ਆ ਵੀ ਜਿਹੜਾ ਲੈ ਗਿਆ ਲੈ ਗਿਆ।
ਹਾਂ
ਜੱਗੀ ਕਹਿੰਦਾ ਫਿਰ ਜਿਹੜਾ ਰਹਿ ਗਿਆ ਰਹਿ ਗਿਆ, ਜਿਹਦੀ ਘੰਟੀ ਮਿਲ ਗਈ ਉਹ ਲੈ ਜੂਗਾ। ਇਹ ਆ ਗਈ 3 ਨੰਬਰ ਵਾਲੀ ਬੱਚੀ।
ਬਾਈ, ਇਹੋ ਜਿਹੀਆਂ ਬੱਚੀਆਂ ਦੇ ਆਮ ਹੀ ਆਪਾਂ ਵੀਡੀਓ ਅਸੀਂ ਵੀ ਦੇਖਦੇ ਆ, ਚਲੋ ਹੋਰ ਵੀ ਵੀਰ ਦੇਖਦੇ ਆ, ਆਮ ਹੀ ਇਹੋ ਜਿਹੀਆਂ ਬੱਚੀਆਂ ਦਾ 75 75 80 80 ਪਾਇਆ ਹੁੰਦਾ ਗਾ ਨਾ।
ਆ ਜਾ ਗਰੀ ਤੇ ਹੁਣ ਮਾਰਦੇ ਇੱਥੇ ਕੈਮਰਾ। ਵੱਡੀ ਬੁੱਢੀ ਇਹ ਵੀ ਬਾਈ ਯਾਰ।
ਬਾਹਲੀ ਟੌਪਰ ਆ ਬਾਈ ਯਾਰ, ਜਿੰਨੀ ਕਹਦੇ।
ਤੋਰ ਬਾਈ ਖੋਲ ਕੇ। ਇਹਦਾ ਸੁਭਾਅ ਦੀ ਕਿਵੇਂ ਆ?
ਇੱਕ ਹਫ਼ਤਾ ਬਾਕੀ ਆ ਵੀਰੇ, ਤੋਰ ਦੇ ਪੁੱਤ।
ਸੁਭਾਅ ਦੀ ਇਹ ਵੀ ਠੰਡੀ ਯਾਰ। ਥਣ ਦਾ ਸਾਈਜ਼ ਦਿਖਾਈ, ਲਿਆਈ ਇੱਧਰ ਦੀ ਕੈਮਰਾ। ਥਣ ਦਾ ਸਾਈਜ਼ ਇਹਨੂੰ ਵੀ ਬਾਕਮਾਲ ਲੱਗਿਆ। ਤੋਰ ਬਾਈ ਖੋਲ ਕੇ। ਇਹ ਵੀ HF cross ਦੇ ਵਿੱਚ ਆ ਗਈ। ਇਹ ਸਾਰੀਆਂ ਗਰਮੀ ਚੱਲਣ ਵਾਲੀਆਂ ਆਈਟਮਾਂ ਦਿਖਾਊਂਗਾ ਤੁਹਾਨੂੰ ਮੈਂ, ਗਰਮੀ ਦੇ ਤੋਹਫੇ।
ਇਹਦਾ ਤਾਂ ਬੋਡੀ weight ਬਹੁਤ ਵੱਡੀ ਬੱਚੀ ਆ ਵੀਰੇ, ਜਿਹੜੀ ਫਾਰਮ ਟਾਈਪ ਦੀ ਬੱਚੀ ਆ ਇਹ,
ਆਰਡਰ ਬਿਲਕੁਲ ਨਾਲ ਲੱਗਮਾ ਰੱਖੂਗੀ ਨਾ।
ਐਨ ਪੂਰਾ ਫਿਕਸ ਆਰਡਰ ਯਾਰ, ਐ ਨਹੀਂ ਲੈ ਆ ਦੇਖੋ ਲੈ, ਐ ਸਟੱਚ ਆਰਡਰ ਐ ਨਹੀਂ ਹੈਗਾ ਵੀ ਉਈਂ।
ਜਦੋਂ ਚਵਾਈ ਇਹਦੀ ਕਰੋਗੇ ਨਾ ਅੱਗੇ, ਧਮਾਕੇ ਵਾਲਾ ਕੰਮ ਹੀ ਹੋਊਗਾ।
ਮੈਂ ਕਿਹਾ ਬੋਲਾ ਲੇਵਾ ਲੂਵਾ ਚੰਗਾ ਬਣਾਊਗੀ ਯਾਰ, ਇੱਕ ਹਫਤਾ ਪਿਆ ਹਜੇ।
ਇੱਥੋਂ ਗਹਿਰੀ ਬਾਡੀ ਬੂਡੀ ਵੀ ਦਿਖਾ ਦੀ ਇਹਦੀ ਜਦੋਂ ਬਾਹਰ ਨੂੰ ਬਾਕੀ ਨਾ ਚੜਾਈ ਵਾਲੀ ਆ, ਵਜਨ ਵਾਲੀ, ਫੁੱਲ ਕੱਦ ਵਾਲੀ ਆ। ਥਣ ਦਾ ਸਾਈਜ਼ ਆਇਆ ਜਿਵੇਂ
ਵੱਡੀ ਬੁੱਢੀ ਬਾਹਲੀ ਜ਼ਿਆਦੇ ਆ ਬਾਈ ਯਾਰ, ਜਿਵੇਂ ਇਹੋ ਜਿਹੀਆਂ ਵੱਛੀਆਂ ਅੱਜ ਤੋਂ 2 ਕੁ ਮਹੀਨੇ ਪਹਿਲਾਂ ਲਾਲਾ ਵੀ ਕੋਈ ਲੱਖਾਂ ਲੁੱਖਾਂ ਤੋਂ ਬਾਹਰ ਹੀ ਕੰਮ ਸੀਗੇ।
ਥਣ ਦਾ ਐ ਲੱਗੇ ਜਿਵੇਂ ਪੀੜ੍ਹੀ ਦੇ ਪਾਵੇ ਲੱਗੇ ਹੁੰਦੇ ਆ ਹਨਾ, ਪੂਰੀ ਦੂਰ।
ਮੈਂ ਯਾਰ ਟੌਪ ਕਲਾਸ ਆ ਬਾਈ ਯਾਰ, ਕੱਲੀ ਕੱਲੀ ਵਹਿੜ ਚੁਣ ਕੇ ਲਈ ਹੋਈ ਆ। ਆਪਾਂ ਗਾਹਕ ਬਣਾਉਣੇ ਆ ਵੀਰ, ਜਿਹੜਾ ਇੱਕ ਵਾਰੀ ਆਪਾਂ ਤੋਂ ਪਸ਼ੂ ਲੈ ਗਿਆ ਵੀ ਉਹ ਆਪਣੀ ਜਿੰਨਾ ਚਿਰ ਜ਼ਿੰਦਗੀ ਰਵੇ ਤਾਂ ਆਪਣੇ ਕੋਲ ਹੀ ਆਵੇ, ਆਪਾਂ ਇਹ ਚੀਜ਼ਾਂ ਬਣਾਉਣੀਆਂ।
ਠੀਕ ਆ ਗੱਲ, ਯਾਦ ਕਰੇ।
ਹਾਂ, ਆਪਾਂ ਵਪਾਰ ਨਹੀਂ ਕਰਨਾ, ਜਿਹੜਾ ਵੀਰ ਆਪਣੇ ਕੋਲੋਂ ਪਸ਼ੂ ਲੈ ਗਿਆ ਉਹਨਾਂ ਨਾਲ ਐ ਮੰਨ ਲਾ ਵੀ ਬਸ ਘਰ ਦੇ ਪਿਆਰ ਵਾਲੀ ਸਾਂਝ ਹੀ ਰੱਖਣੀ ਹੈ।
ਇਹ ਆ ਗਈ ਬਾਈ ਫੁੱਲ ਵੱਡੇ ਕੱਦ ਕਾਠ ਚ, ਕੱਦ ਵੀ ਫੁੱਲ ਵੱਡਾ, ਥਣ ਦਾ ਸਾਈਜ਼ ਵੀ ਬਾ ਕਮਾਲ, ਬਾਡੀ ਦੀ ਚੜਾਈ ਵੀ ਫੁੱਲ ਯਾਰ, ਇਹ 'ਚ ਕੋਈ ਕਮੀ ਕੋਈ ਸੱਜਣ ਕੱਢ ਸਕਦਾ ਨਹੀਂ ਕਿਸੇ ਪਾਸਿਓਂ। ਵੈਸੇ ਜਿੱਥੇ ਕੁ ਤੱਕ ਮੇਰੀ ਅੱਖ ਨੇ ਇਹਨੂੰ ਦੇਖਿਆ,
ਮੈਂ ਕਿਹਾ ਬਾਈ ਯਾਰ ਸੋਨਾ ਹੀ ਹੈ ਯਾਰ।
ਆ ਘਾਟ ਇਹ 'ਚ ਕੋਈ ਕੱਢ ਨਹੀਂ ਸਕਦਾ ਭਰਾ। ਦਿਨ ਕਿੰਨੇ ਕੱਢ ਦੂ ਜੱਗੀ ਇਹ?
ਇੱਕ ਹਫ਼ਤਾ ਜੀ ਪੂਰਾ,
ਇੱਕ ਹਫਤਾ ਪੈਂਡਿੰਗ। ਸੂਆ ਕਿਹੜਾ?
ਸੂਆ ਦੂਜਾ ਬਾਈ ਜੀ।
ਦੂਜਾ ਸੂਆ, ਲੱਗਦੀ ਪਹਿਲਣਾ ਵਾਂਗੂ ਹਨਾ।
ਹਾਂ ਹੈ ਪਹਿਲਾਂ ਵਰਗਾ ਹੀ ਸਾਰਾ ਸਾਈਜ਼ ਸੰਚਾ ਪਹਿਲਾਂ ਵਾਲਾ ਹੀ ਆ, ਪਰ ਹੈ ਦੂਜਾ ਸੂਆ ਜੀ।
ਰੇਟ ਜੱਗੀ ਰੇਟ ਬਾਈ ਦਾ?
ਰੇਟ ਬਾਈ ਜੀ ਇਹਦਾ 75,000 ਰੁਪਇਆ ਲੈ ਲਾਂਗੇ।
ਅੱਛਾ, ਇਹਦਾ 75,000 ਰੁਪਏ ਲੈ ਲਾਂਗੇ, ਫੁੱਲ ਬਾਡੀ 'ਚ, ਗੱਲਬਾਤ ਸਿਰਾ।
ਪੂਰੀ ਟੌਪ ਆ। ਅੱਜ ਤੋਂ ਜਿਹੜੀਆਂ 5, 7, 10 ਦਿਨ ਪਹਿਲਾਂ ਆਪਾਂ ਵੀਡੀਓ ਪਾਈਆਂ ਨੇ, ਇਹੋ ਜਿਹੀਆਂ ਵੱਛੀਆਂ ਆਪਾਂ 90 90 95 ਦੀਆਂ ਵੀ ਵੇਚੀਆਂ ਨੇ।
ਠੀਕ ਹੈ ਜੀ, ਠੀਕ ਹੈ ਗੱਲ। ਤੇ ਹੁਣ ਗੈਰੀ ਮਾਰਦੇ ਆ ਇਹਦੇ ਤੇ ਕੈਮਰੇ, ਸੂਈ ਲੱਗਦੀ ਆ ਮੈਨੂੰ।
ਇਹ ਬਾਈ ਜੀ ਸੂਈ ਵੀ ਆ, ਰਾਤ ਹੀ ਸੂਈ ਆ, ਰਾਤ ਹੀ ਇਹ ਮਾਲ ਆਪਣੇ ਕੋਲੇ ਆਇਆ, ਰਾਤ ਹੀ ਇਹ ਸੂਈ ਆ।
ਤੋੜ ਬਾਈ ਖੋਲ ਕੇ। ਠੀਕ ਆ, ਠੀਕ ਹੈ। ਹਾਲੇ ਪੱਠੇ ਪੁੱਠੇ ਜਦੋਂ ਚੱਕੂਗੀ ਨਾ ਸਮਾਰ ਕੇ।
ਪੱਠੇ ਚੱਕੇ ਨਹੀਂ ਵੀ ਯਾਰ, ਬੱਚਾ ਹੀ ਬੜਾ ਡਬਲ ਸੀ, ਬੱਚਾ ਦੇਖ ਪਿਆ ਜਾ ਤੇ ਮਗਰ।
ਠੀਕ ਹੈ ਗੱਲ। ਚੁਆਈ ਦੀ ਕਿਵੇਂ ਨਿਕਲੀ ਆ?
ਚਵਾਈ ਦੀ ਸੋਨਾ ਬਾਈ ਜੀ, ਵੈੜ ਕੋਈ ਵੀ ਮੰਗਾਵੇ ਵੀਰ ਆਪਾਂ ਤੋਂ ਆਨਲਾਈਨ, ਆਪਣੀ ਥਣ ਲੇਵੇ ਦੀ ਫੁੱਲ ਗਾਰੰਟੀ ਹੋਊਗੀ 100 ਦੀ 110%।
ਠੀਕ ਆ। ਸ਼ਰਲੇ ਛਿੱਟੇ ਦੀ, ਟਾਈਟ ਫਾਈਟ ਦੀ।
ਹਾਂ ਹਾਂ ਵੀਰੇ, ਕੋਈ ਟਾਇਟ ਫੈਟ ਹੋਵੇ, ਸ਼ਰਲਾ ਪੂਰ ਹੋਵੇ।
ਠੀਕ ਹੈ। ਇਹ ਜਰਸੀ ਕ੍ਰੋਸ ਆ ਗਈ ਥੋੜੀ ਜਿਹੀ ਨਾ।
ਹਾਂ ਜੀ, ਕਾਫੀ ਕਲਰ ਚ ਆ ਗਈ ਜੀ ਥੋੜੀ ਜੀ।
ਹਾਂ, ਥੋੜੀ ਜਿਹੀ ਕ੍ਰੋਸ ਆ ਗਈ, 20% ਹੈ ਨਾ।
ਹਾਂ ਹੈ ਜਰਸੀ ਹੋਈ।
80% ਜਰਸੀ ਆ ਸਟਰਕਚਰ ਦੇ ਪੱਖ ਤੋਂ।
ਹਾਂ, ਗਰਮੀ ਦਾ ਤੋਹਫਾ, ਫਰਿੱਜ ਆ ਗਰਮੀ ਦਾ, ਟੌਪ ਕਲਾਸ ਜਿਹਨੂੰ ਆਪਾਂ ਕਹਿੰਦੇ ਆ।
ਠੀਕ ਹੈ ਗੱਲ। ਸ਼ਕੀਨ ਸ਼ਕੀਨ ਫੁੱਲ ਆ ਗਈ ਹੈ ਨਾ।
ਹਾਂ ਸ਼ਕੀਨ ਪੂਰੀ, ਅੱਜ ਥੋੜੀ ਨਮਾਈ ਨਹੀਂ, ਤਾਜੀ ਸੂਈ ਕਰਕੇ ਆਪਾਂ ਨਮਾਈ ਨਹੀਂ ਹੈਗੀ ਵੀ ਕਈ ਵਾਰ ਨਾ ਗੱਡੀ ਗੁੱਡੀ 'ਚ ਡੰਗਰ ਲੈ ਕੇ ਜਾਂਦੇ ਆ, ਤਾਜੇ ਸੂਏ ਵੇ ਡੰਗਰ ਨੂੰ ਹਵਾ ਲੱਗ ਜਾਂਦੀ ਆ।
ਠੀਕ ਹੈ ਗੱਲ। ਚਵਾਈ ਕਰਦਾ ਜਦੋਂ ਹੁੰਦਾ ਖੜਕਾ ਫਿਰ
ਮੈਂ ਕਿਹਾ ਯਾਰ ਖਾਣ ਲਈ ਬਾਈ ਦੱਸਦਾ ਹੂੰ ਕਰਮ ਵਾਲੀ ਦਾ, ਆਪਾਂ ਨੂੰ ਦੱਸਣ ਦੀ ਲੋੜ ਨਹੀਂ, ਇਹ ਮੂੰਹੋਂ ਹੀ ਬੋਲਦੀ ਆ।
ਇੱਥੋਂ ਗਹਿਰੀ ਜਦੋਂ ਰੰਗ ਰੁੰਗ ਨਾ ਜਦੋਂ ਅੰਦਰ ਨੂੰ ਬੈਠ ਆਉਂਦੀ ਆ ਯਾਰ, ਅਸਲ ਉਦੋਂ ਦੀਂਦਾ ਧੁੱਪ ਛਾਂ ਜੀ ਤੋਂ ਬਚ ਕੇ ਸਾਈਡ ਜੀ ਤੇ ਹੋ ਕੇ ਹਨਾ। ਨਾਲ ਇਹਦੇ ਆ ਗਿਆ ਮੇਲ ਕਾਫ, ਦੁੱਧ ਇਹ ਵੀ ਵੱਛੀ ਚੰਗਾ ਪਾ ਦੂ।
ਬਾਈ ਟੌਪ ਆ ਯਾਰ।
ਬਾਕੀ ਸੋਡੀ ਨਜ਼ਰ ਆ ਜਿਹੜੀ ਦੇਖਣ ਵਾਲਿਆਂ ਦੀ, ਖਰੀਦਣ ਵਾਲਿਆਂ ਦੀ, ਸਾਡੇ ਨਾਲੋਂ ਤੇਜ਼ ਆ।
ਹਾਂ ਸਹੀ ਗੱਲ ਆ ਵੀਰੇ। ਬਾਕੀ ਆਪਾਂ ਕੋਈ ਵੀ ਵੀਰ ਨੇ ਆਉਣਾਗਾ, ਆਪਦੀ ਨਿਰਖ ਪਰਖ ਕਰਕੇ ਲੈ ਕੇ ਜਾਓ ਆਪਣੇ ਕੋਲ।
ਹਾਂਜੀ,
ਆਪਾਂ ਇਹ ਨਹੀਂ ਕਹਿੰਦੇ ਵੀ ਆਪਾਂ ਆਨਲਾਈਨ ਹੀ ਮੰਗਾਓ ਜੀ, ਆਪਣੇ ਕੋਲੇ ਆਓ।
ਠੀਕ ਹੈ ਗੱਲ। ਇੱਥੋਂ ਦਿਖਾ ਦੇ।
ਜੇ ਕਿਸੇ ਵੀਰ ਨੂੰ ਦੂਰੋਂ ਵੀ ਆਉਣਾ, ਆਪਣੇ ਕੋਲੇ ਰਹਿਣ ਦੀ ਹਰ ਇੱਕ ਚੀਜ਼ ਦੀ ਸੁਵਿਧਾ।
ਆਹ ਗਿਰਚ ਪੈ ਗਈ ਹੈ ਨਾ।
ਹਾਂ ਬਾਈ ਜੀ, ਸਾਹੀਵਾਲ ਤੇ ਗਿਰਦਾ ਕਰਾਓ ਸਭ ਤੋਰ ਦੇ ਪੁੱਤ।
ਹਾਂ, ਇਹ
ਪਹਿਲਣ ਵੱਛੀ ਆ ਜੀ, ਇਹਦੇ ਮਗਰ ਵੀ ਬੱਚਾ ਬੜਾ ਟੌਪ ਦਾ। ਪਹਿਲਾਂ ਇਹਦੇ ਮਗਰਲਾ ਬੱਚਾ ਦਿਖਾ ਦਿਓ।
ਆ ਦਿਖਾ ਦੇ ਇਧਰੋਂ ਕੰਨ ਜੇ ਇਹਦੇ।
ਤੋਰ ਦੇ ਪੁੱਤ।
ਗਿਰ ਵਾਲੇ ਲੱਛਣ ਹੀ ਨੇ ਚ ਜ਼ਿਆਦੇ, ਚੌੜਾ ਮੱਥਾ, ਕੰਨ ਵੀ ਗਿਰ ਵਾਲਾ, ਕੱਦ ਫੁੱਲ।
ਐ ਮੰਨੋ ਵੀ 70% ਗੇਰਾ ਬਾਈ ਇਹ।
ਠੀਕ ਆ ਗੱਲ। ਬੱਚਾ ਕੀ ਆ ਨਾਲ ਦੇ?
ਬੱਚੀ ਆ, ਬੱਚਾ ਦਿਖਾ ਦੇ ਤੇ ਮਗਰ ਬੱਚਾ ਬੜਾ ਚੰਗਾ ਯਾਰ।
ਜਰਸੀ ਦੀ ਬੱਚੀ ਆ ਗਈ ਆ, ਨਾਲ ਆ ਗਈ ਜਰਸੀ ਦੀ ਬੱਚੀ। ਸੂਆ ਕਿਹੜਾ ਜੱਗੀ ਦਾ?
ਪਹਿਲਣ ਬਾਈ ਜੀ ਬਿਲਕੁਲ।
ਲੈ ਚੱਲ ਬਾਈ, ਨੇੜਿਓਂ ਫੜ ਕੇ ਲੈ ਚੱਲ ਆ, ਨੇੜਿਓਂ ਨੇੜਿਓਂ।
ਹਜੇ ਇੱਕ ਵੀ ਦੰਦ ਨਹੀਂ ਭੰਨਿਆ ਵੀਰੇ ਇਹਨੇ ਦੁੱਧ ਵਾਲਾ।
ਖੀਰੀ ਹੈ।
ਜਮਾ।
ਕੱਦ ਫੁੱਲ।
ਮੈਂ ਟੌਪ ਵੱਡੀ ਬੋਡੀ weight ਵਾਲੀ ਆ।
ਚੁਆਈ ਦੀ ਕਿਵੇਂ?
ਚਵਾਈ ਦੀ ਸੋਨਾ, ਠੰਡੀ ਬਰਫ ਵਰਗੀ ਜਮਾ ਬਾਈ।
ਹੌਲ ਹੌਲ ਹੌਲ।
ਕੱਲ ਸੂਈ ਆ ਇਹ ਤੜਕੇ, ਉਦੋਂ ਮਾੜੀ ਜਿਹੀ ਔਲ ਕਰਦੀ ਸੀ ਬੇਮੂਲੀ ਜੀ, ਪਰ ਤੜਕੇ ਚੋਈ ਆ, ਜਮਾ ਨਹੀਂ ਕਰਿਆ ਕਰਮ ਵਾਲੀ ਨੇ, ਜਿਵੇਂ ਐਂ ਲੱਗਦੀ ਸੀ ਵੀ ਜਿਵੇਂ ਤੀਜੇ ਚੌਥੇ ਸੂਏ ਵਾਲੀ ਗਾਂ ਹੁੰਦੀ ਹੈ।
ਠੀਕ ਹੈ। 80% ਗਿਰ ਆ ਗਈ ਹੈ ਨਾ?
ਹਾਂ ਜੀ।
ਆਏ ਆ ਗਈ 80% ਗਿਰ ਦੇ ਵਿੱਚ, ਥਣ ਦਾ ਸਾਈਜ਼ ਬਹੁਤ ਸੋਹਣਾ ਲੱਗਿਆ।
ਬਾਈ ਇਹੋ ਜੀ ਬੱਚੀ ਦੇ ਨਾ ਜਿਵੇਂ ਮਰਜੀ ਯਾਰ ਕੋਈ ਜਰਸੀ ਦਾ ਸੀਮਨ ਲਵਾ ਲਓ, ਸਾਹੀਵਾਲ ਦਾ ਲਵਾ ਲਓ, ਜਿਹੇ ਜਿਹਾ ਮਰਜੀ ਆਪਦੇ ਹੱਥੀਂ ਬੱਚਾ ਲੈ ਲਓ ਇਹ ਤੋਂ, ਹਨਾ।
ਤੇ ਇਹ ਆ ਗਈ ਸੱਜਣੋ ਗਿਰ ਦੇ ਵਿੱਚ, ਤੇ ਕੱਦ ਕਾਠ ਵੀ ਫੁੱਲ ਆ, ਥਣ ਲੱਗਿਆ ਮੱਝਾਂ ਨਾਲ ਦਾ, ਤੇ ਦੰਦਾਂ 'ਚ ਜਿਹੜੀ ਮੇਨ ਗੱਲ ਆ ਬਾਈ ਕਹਿੰਦਾ ਹਜੇ ਖੀਰੀ ਆ। ਪਰਫਾਰਮੈਂਸ ਇਹਨੇ ਚੰਗੀ ਦੇਣੀ ਆ ਅਗਲੇ ਸੂਇਆਂ 'ਚ ਜਾ ਕੇ, ਵਧਣ ਵਾਲੀ ਆਈਟਮ ਆ, ਘਟਣ ਵਾਲੀ ਨਹੀਂ ਹੈਗੀ।
ਬਾਹਲੀ ਚੰਗੀ ਬਣੂ ਯਾਰ ਵੀਰੇ ਯਾਰ, ਬਹੁਤ ਟੌਪ ਕਲਾਸ ਆ ਗਈ।
ਤੇ ਪਲੱਸ ਪੁਆਇੰਟ ਇਹ ਆ ਵੀ ਨਾਲ ਇਹਦੇ ਜਰਸੀ ਦੀ ਬੱਚੀ ਆ ਗਈ, ਇੱਕ ਨਾਲ ਇੱਕ ਨਸਲ ਫ੍ਰੀ ਹੈ।
ਫ੍ਰੀ ਆ ਜਮਾ। ਬੱਚਾ ਬਾਹਲਾ ਚੰਗਾ ਤੇ ਮਗਰ ਜਿਹੜਾ ਬੱਚਾ ਨਾ ਬਹੁਤ ਟੌਪ ਆ।
ਗੱਲਬਾਤ ਕਹਿੰਦੇ ਵੀ ਅੱਜ ਟਿਕਾਣੇ ਲੱਗੂਗੀ, ਜਿਵੇਂ ਅਮਰੀਕ ਕਹਿੰਦਾ ਹੁੰਦਾ ਗਾਂ ਵਾਲੀ ਤੇ ਮਾਰੀ ਆਰਡਰ ਤੇ ਪੈਸੇ ਪੈਸੇ ਇਹਦੇ ਜੱਗੀ
ਪੈਸੇ ਇਹਨਾਂ ਦੇ ਵੀ ਹੈਰਾਨ ਕਰਨ ਵਾਲੇ ਹੀ ਨੇ ਬਾਈ।
ਕਿੰਨੇ ਕ?
ਜਿਹੜੀ ਤਾਂ ਆਹ ਬੱਚੀ ਆ, ਇਹ ਤਾਂ 55,000 ਦੀ ਦੇ ਦਿਆਂਗੇ
ਹਾਂਜੀ, ਸਿਰਫ
ਸਿਰਫ ਜਮਾਂ ਹੀ ਲਾਸਟ।
ਓਕੇ।
ਜਿਹੜੀ ਉਹ ਬੱਚੀ ਆ 55 ਦੀ ਉਹ ਦੇ ਦਿਆਂਗੇ ਯਾਰ।
ਤੇ ਉਹ ਗਿਰ
ਤਾਂ ਵੀ
1,10,000 ਹੋ ਗਿਆ। ਜੋੜਾ ਕਿੰਨੇ ਦਾ ਮੰਗਾ ਲੇ ਭਰਾ ਕੋਈ?
ਜੇ ਕਿਸੇ ਨੇ ਜੋੜਾ ਮੰਗਾਉਣਾ ਹੋਇਆ ਬਾਈ 2000 ਛੱਡ ਦਿਆਂਗੇ।
ਪੰਜ ਨਹੀਂ ਛੱਡਦੇ,
ਕੱਲੀ ਕੱਲੀ ਨਾ, ਪੰਜ ਵਾਲਾ ਕੰਮ ਹੈ ਨਹੀਂ ਯਾਰ, ਪੰਜ ਵਾਲੇ ਭਾਵੇਂ ਤਿੰਨ ਛੱਡ ਦਿਆਂਗੇ।
ਚੱਲ ਤਿੰਨ ਛੱਡ ਦੀ ਯਾਰ ਜੋੜੇ ਚੋਂ, ਤਿੰਨ ਛੱਡ ਦੇ, ਤਿੰਨ ਛੱਡ ਦੀ ਜੋੜੇ ਚੋਂ।
ਤੇਰਾ ਨਾਮ ਲੈ ਕੇ ਆਇਆ ਵੀ ਬਾਈ ਯਾਰ ਵੀਡੀਓ ਦੇਖੀ ਆ।
ਠੀਕ ਹੈ, ਚੱਲ ਜੋੜੇ ਚੋਂ ਸੱਜਣੋ ਤਿੰਨ ਹੋ ਜੂਗੀ ਮਾਫੀ ਇਹ ਜੋੜਾ ਜੇ ਕਿਸੇ ਭਰਾ ਨੇ ਲੈਣਾ। ਤੇ ਹੁਣ ਲਾਸਟ ਵਾਲੀ ਦੇ ਪਹਿਲਾਂ ਗਹਿਰੀ ਬੋਝ ਕੇ ਅੱਗੇ ਹਿੱਲ ਨਾ ਜਾਵੇ, ਆਰਡਰ ਥਣ ਦਾ ਸਾਈਜ਼ ਦਿਖਾ ਦੇ ਐਂ ਖੜੀ ਦਾ, ਹਾਥੀ ਜਿੱਡੇ ਦਾ ਕੱਦ ਆ ਉਹਦਾ।
ਬਾਹਲੀ ਟੌਪ ਆ ਯਾਰ, ਬਾਹਲੀ ਜਿੰਨੀ ਕਹਦੇ ਯਾਰ ਬਾਹਲਾ ਵੱਡਾ ਕੱਦ ਆ, ਪਿਓਰ ਦੋ ਦੰਦ ਆ ਪਿਓਰ।
ਅੱਛਾ
ਜੇ ਕੋਈ ਬੰਦਾ ਅੱਗੇ ਚੌਗੀ ਜਾਂ ਛਿੱਗੀ ਵੀ ਕਹਿ ਦੇਵੇ ਤਾਂ ਆਪਾਂ 50,000 ਇਨਾਮ ਦੇ ਦਾਂਗੇ ਹੋਰ।
ਅੱਛਾ ਯਾਰ, ਐਡੇ ਵੱਡੇ ਕੱਦ ਕਾਠ ਚ ਐਡੀ ਵੱਡੀ ਦੋ ਦੰਦ ਦੇਖੇ ਦੀ ਸਮਾਰ ਕੇ
ਇੰਨੀ ਟੌਪਰ, ਦੋ ਦੰਦ। ਮੈਂ ਕਿਹਾ ਯਾਰ ਪਹਿਲਾਂ ਆਪਾਂ ਵੀਡੀਓ 'ਚ ਦਿਖਾਈ ਦਿੰਦੇ ਹੁੰਦੇ।
ਭੁਲੇਖਾ ਨਾ ਲੱਗ ਗਿਆ ਹੋਵੇ ਤੈਨੂੰ, ਦੇਖ ਲਾ।
ਮੈਂ ਕਿਹਾ ਬਾਈ ਜਮੇ ਨਹੀਂ ਯਾਰ, ਮੈਂ ਐਵੇਂ ਦਾ ਹੀ 50 ਕਹਿਤਾ, ਦੇਖ ਕੇ ਗਿਆ।
ਠੀਕ ਹੈ ਗੱਲ, ਜਿੱਤ ਲਾਂਗੇ 50। ਹਾਂ
ਬਾਹਲੀ ਚੰਗੀ ਹੈ ਯਾਰ, ਬਾਹਲੀ ਟੌਪ ਕਲਾਸ ਹੀ ਆ, ਜਿਹਨੂੰ ਸੋਨਾ ਹੀ ਕਹਿ ਸਕਦੇ ਆਪਾਂ। ਜਿਹੜਾ ਵੀਰ ਇਹਨੂੰ ਲੈ ਗਿਆ ਉਹ ਮਤਲਬ ਯਾਦ ਹੀ ਕਰੂਗਾ ਵੀ ਬਾਈ ਯਾਰ ਹਾਂ ਸਾਨੂੰ ਚੀਜ਼।
ਕੱਦ ਇਹਦਾ ਵੀ ਯਾਰ ਫੁੱਲ ਡਬਲ ਆ ਗਿਆ ਨਾ। ਇਹ ਕਿਵੇਂ ਆ ਦੰਦਾਂ 'ਚ? ਆ ਦੰਦਾਂ 'ਚ ਦੋ ਆ ਗਈ। ਬੱਚਾ ਕਿਹੜਾ ਦਾ?
ਆਹ ਬੱਚੀ ਆ ਜੀ ਇਹਦੇ ਮਗਰ ਵੀ।
ਆ ਬੱਚੀ ਨਾਲ ਇਹਦੇ, ਆ ਨਾਲ ਇਹਦੇ ਆ ਗਈ ਸੱਜਣੋ ਬੱਚੀ। ਹੁਣ ਦਿਖਾਇਆ ਉਹ ਬੱਚੀ ਕਹਿ ਰਹੀ ਨਾੜੂਆ ਨਾਲੀ ਆ। ਸੂਈ ਕਦੋਂ ਆ?
ਇਹ ਕੱਲ੍ਹ ਦੀਆਂ ਸੂਈਆਂ ਵੀ ਨੇ ਬਾਈ, ਸਵੇਰ ਦੀਆਂ ਸਾਰੀਆਂ।
ਥਣ ਦਾ ਸਾਈਜ਼ ਬਹੁਤ ਸੋਹਣਾ ਤੇ ਸ਼ੇਪ ਬਹੁਤ ਸੋਹਣੀ ਆ।
ਬਾਹਲੀ ਟੌਪ ਆ ਯਾਰ, ਚਵਾਈ ਇੰਨੀ ਚੰਗੀ ਆ ਨਾ, ਇੰਨੀ ਚੰਗੀ ਚਵਾਈ ਆ ਵੀ
ਠੀਕ ਹੈ, ਠੀਕ ਆ ਗੱਲ।
ਵਿਚਾਰੀ ਨੂੰ ਹਿੱਲਣ ਚੱਲਣ ਦਾ ਤਾਂ ਪਤਾ ਹੀ ਨਹੀਂ ਜਮਾਂ ਹੀ ਇਹਨੂੰ।
ਕੱਦ ਵਿੱਡ ਵਾਲੇ ਮਾਮਲੇ 'ਚ, ਸ਼ਕੀਨੀ ਵਾਲੇ ਮਾਮਲੇ 'ਚ ਜਿਵੇਂ ਨਾ ਬਾਹਰ ਵਾਲੀਆਂ ਗਾਵਾਂ ਦਾ ਅਡਰ ਹੁੰਦਾ ਨਾ ਗਿਰਲੈਂਡਵਾਂ ਦਾ।
ਹਾਂ, ਜਿਵੇਂ ਉਧਰ ਆਪਣੇ ਪਾਕਿਸਤਾਨੀ ਗਾਵਾਂ ਨਹੀਂ ਹੁੰਦੀਆਂ ਗਿਰਲੈਂਡੋ ਵਗੈਰਾ, ਹੈ ਇਹ ਵੀ ਐਂ ਲਾ ਲਓ ਵੀ 50 ਇਹਨੂੰ 70% ਗਿਰਲੈਂਡੋ ਵੀ ਕਹਿ ਸਕਦੇ ਆ।
ਇੱਥੋਂ ਦਿਖਾਈ ਗੈਰੀ ਵਿਊ ਕਰਕੇ ਥਣਾਂ ਦਾ ਸਾਈਜ਼, ਇੱਥੋਂ ਦਿਖਾਈ, ਇੱਥੋਂ ਦਿਖਾ, ਇੱਥੋਂ ਬਾਹਲੀ ਸੈੱਟ ਖੜੀ ਆ ਹੁਣ। ਇੱਥੋਂ ਦਿਖਾ ਦੀ ਸਮਾਰ ਕੇ, ਨਾਲ ਲੱਗਵਾਂ ਅਡਰ ਆ ਗਿਆ ਬਿਲਕੁਲ। ਇੱਥੋਂ ਵੱਛੀ ਸਾਰੀ ਦਿਖਾ ਦੀ ਪਛਾਣ ਨੂੰ ਹੋ ਕੇ। ਕੱਢਦੇ ਕੰਡੇ ਅੱਜ ਹਰੇਕ ਪੱਖ ਤੋਂ, ਗਾਵਾਂ ਟੌਪ ਦੀ ਨੇ ਸਾਰੀਆਂ। ਲਿਆ ਬਈ ਐਨੂੰ। ਕਿੰਨੀ ਕੁ ਬੌਲੀ ਆ ਜੱਗੀ?
ਬੌਲੀ ਹੋਊ ਜੀ 15 ਕਿਲੋ ਹੁਣ।
ਅੱਛਾ, ਮੱਝਾਂ ਨਾਲ ਦੀ।
ਮੈਂ ਕਿਹਾ ਟੌਪ ਕਲਾਸ ਬਾਈ, ਇੱਕ ਪਾਸੇ 30 ਕਿਲੋ ਵਾਲੀ ਗਾਂ, ਇੱਕ ਪਾਸੇ 15 ਕਿਲੋ ਵਾਲੀ ਮੱਝ, ਜਿਹੜੀ ਅੱਜ ਦੇ ਸਮੇਂ ਦੀ 2.5 ਲੱਖ ਦੀ ਆ, ਉਹ ਬੰਨ੍ਹ ਦਿਓ, ਉਹਦੇ ਨਾਲ ਉੱਤੋਂ ਦੀ ਨਿਕਲੂਗੀ।
ਮੈਨੂੰ ਆਇਆ ਸੀ ਵੀ ਪਰਾਂ ਨੂੰ ਜਾਂਦੇ ਜਾਂਦੇ ਕੁਆਲਿਟੀ ਡਾਊਨ ਨਾ ਹੋ ਜੇ, ਪਰਾਂ ਨੂੰ ਜਾਂਦੀਆਂ ਤਾਂ ਕੁਆਲਿਟੀ ਸਿਰੇ ਲੱਗ ਗਿਆ ਕੰਮ।
ਸਿਰਾ ਹੀ ਆ ਬਾਈ, ਸਾਰੀਆਂ ਇੱਕ ਤੋਂ ਇੱਕ ਛਾਂਟ ਕੇ ਲਿਆਂਦੀ ਆ ਕਰਮਾਂ ਵਾਲੀ,
ਹੈ ਇੱਥੋਂ ਦਿਖਾ ਓਏ ਗੈਰੀ, ਐ ਇੱਥੋਂ ਦਿਖਾ। ਪਰਸਨਲ ਤੌਰ ਤੇ ਬਾਹਲੀ ਪਸੰਦ ਆਈ ਆ ਮੈਨੂੰ ਇਹ, ਜੇ ਕਹਿ ਲਈਏ ਪਰਸਨਲ ਤੌਰ ਤੇ ਇੱਥੋਂ ਦਿਖਾ ਦੇ ਆਰਡਰ ਕੁਆਲਿਟੀ, ਇੱਥੋਂ ਗਾਂ ਵਾਲੇ ਬੰਨਿਓਂ ਦਿਖਾ ਦੇ ਯਾਰ।
ਬੜੀ ਟੌਪ ਆ ਯਾਰ, ਜਿੰਨੀ ਕਹਦੇ ਬੜੀ ਚੰਗੀ।
ਐਂਡ ਗੱਲਬਾਤ ਹੀ ਹੈ ਇਹਦੀ।
ਮੈਂ ਕਿਹਾ ਯਾਰ ਬਾਈ ਯਾਰ ਬੜੀ ਸੋਹਣਾ ਡੰਗਰ ਨੇ।
ਪੈਸੇ ਜੱਗੀ ਇਹਦੇ ਕਿੰਨੇ ਲੈ ਲਾਂਗੇ ਬਾਈ?
ਪੈਸੇ ਬਾਈ ਜੀ ਹਾਂ ਨਾ ਹੀ ਇਹਦਾ 70,000 ਰੁਪਇਆ ਲੈ ਲਾਂਗੇ।
ਮੈਨੂੰ ਆਦੀ ਮੰਗਦੇ ਜੱਗੀ, ਮੈਂ ਸਪਲਾਈ ਬਾਹਲੀ ਕਰਤੀ, ਇੱਕ ਦਸ ਹੀ ਨਾ ਮੰਗ ਲਏ ਵੀ ਸੋਹਣੀ ਜ਼ਿਆਦੇ ਆ।
ਨਹੀਂ ਬਾਈ ਯਾਰ, ਆਪਾਂ ਮੁੱਲ ਹੀ ਅੱਜ ਉਹ ਨੇ ਜਿਹੜੇ ਆਪਾਂ ਪਹਿਲੀ ਵਾਰ ਵੀਡੀਓ ਦੇ ਵਿੱਚ ਮੁੱਲ ਕਰੇ ਨੇ।
ਠੀਕ ਹੈ ਗੱਲ ਆ। ਹਾਂ, ਵੈਸੇ ਆਪਣੇ ਫੋਨ ਤੇ ਹੀ ਹੁੰਦੇ ਹਨਾ।
ਫੋਨ ਤੇ ਹੀ ਹੁੰਦੇ, ਜਿਹੜੇ ਵੀਰ ਨੇ ਮੰਗ ਲਈ ਆਪਾਂ ਮੋੜਦੇ ਨਹੀਂ ਹੁੰਦੇ ਉਹਨੂੰ।
ਠੀਕ ਹੈ ਗੱਲ ਆ। ਤੇ ਹੈਗੇ ਯਾਰ ਬਾਕੀ ਤੋਹਫੇ ਨੇ ਹਨਾ। ਨੰਬਰ ਬੋਲ ਦੇ ਜੱਗੀ ਤੇਰਾ।
98153 69107 ਜੀ, 98153 69107।
ਹਾਂਜੀ, 98 9815569107।
ਸਵੇਰ ਨੂੰ ਆਪਣੇ ਕੋਲ ਨਾ ਬੈੜਾਂ ਹੋਰ ਵੀ 7-8 ਵਹਿੜਾਂ ਹੋਰ ਵੀ ਆ ਜਾਣਗੀਆਂ ਵੀਰੇ ਸਵੇਰ ਨੂੰ ਆਪਣੇ ਕੋਲੇ,
ਆ ਖੜਾ 15-16 ਨਗ ਹੋ ਜਾਣਗੇ।
15-16 ਨਗ ਹੋ ਜਾਣਗੇ ਆਪਣੇ ਕੋਲ।
ਤੇ ਜਿਵੇਂ ਆ ਇੱਕ ਨੰਬਰ ਵਾਲੀ ਜਰਸੀ ਆ, ਚੀਜ਼ਾਂ ਨਾ ਤੁਹਾਨੂੰ ਮੈਨੂੰ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਅੱਜ ਜਿਹੜੇ ਤੋਹਫੇ ਤੁਹਾਨੂੰ ਦਿਖਾਏ ਨੇ ਲੱਗੇ ਭਰਾਵਾਂ ਨੂੰ ਕਿੱਦਾਂ ਦੇ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ। ਬਰਨਾਲਾ ਸ਼ਹਿਰ, ਸੇਖਾ ਰੋਡ, ਗੁਰੂ ਰਾਮਦਾਸ ਨਗਰ ਦੇ ਵਿੱਚ ਬਾਈ ਦਾ ਨੌਰਾ ਆ ਗਿਆ। ਇਹਨਾਂ ਚੋਂ ਜਿਹੜੀ ਵੀ ਵੱਛੀ ਤੁਹਾਡੇ ਪਸੰਦ ਆਊਗੀ, ਪਸੰਦ ਸਾਰੀ ਆਉਣਗੀਆਂ।
ਟੌਪਰ ਹੀ ਨੇ ਬਾਈ ਸਾਰੀਆਂ।
ਹਾਂ,
ਰੇਟ ਤੂੰ ਐ ਮੰਨ ਲੈ ਵੀ ਜਿਹੜੇ ਆਪਾਂ ਰੇਟ ਕਰੇ ਨੇ, ਕੋਈ ਵੀ ਵੀਰ ਮਤਲਬ ਇਸ ਭਾਅ 'ਚ ਦੇ ਨਹੀਂ ਸਕਦਾ।
ਹਾਂਜੀ ਹਾਂਜੀ, ਠੀਕ ਆ ਗੱਲ,
ਕਈ ਵੀਰ ਤਾਂ ਇਹ ਸੋਚਣਗੇ ਵੀ ਪਤਾ ਨਹੀਂ ਫੇਮਸ ਹੋਣ ਦਾ ਮਾਰਾ ਪੱਲਿਓਂ ਪਾ ਭਾਈ ਨੇ ਦੇਈ ਜਾਵੇ।
ਠੀਕ ਆ ਗੱਲ। ਹਾਂ, ਜਿਹੜੇ ਭਰਾ ਨੂੰ ਪਸੰਦ ਆਉਣਗੀਆਂ, ਨਸਲਾਂ ਕਈ ਦਿਖਾਤੀਆਂ, ਬਾਈ ਤੋਂ ਨੇੜੇ ਆ ਕੇ ਚੈੱਕ ਕਰਕੇ ਤਸੱਲੀ ਕਰਕੇ ਲੈ ਜਿਓ। ਧੰਨਵਾਦ ਜੀ।